ਇਨਕਲਾਬ ਕਰਨ ਵਾਲੀ ਭਗਵੰਤ ਮਾਨ ਦੀ ਸਰਕਾਰ, ਉਹ ਕਹਿੰਦੇ ਸੀ ਇੱਥੇ ਅਸੀਂ ਇਨਕਲਾਬ ਕਰਨਾ, ਤਬਦੀਲੀ ਕਰਨੀ ਆ। ਗੱਲਾਂ ਉਹ ਸ਼ਹੀਦ ਭਗਤ ਸਿੰਘ ਦੀਆਂ ਕਰਦੇ ਨੇ ਕਿ ਅਸੀਂ ਉਹਨਾਂ ਦੇ ਵਾਰਿਸ ਆ, ਪਰ ਭਗਵੰਤ ਮਾਨ ਸਾਹਿਬ, ਭਗਤ ਸਿੰਘ ਤਾਂ ਇੱਕ ਈਸਟ ਇੰਡੀਆ ਕੰਪਨੀ ਦੇ ਪਿੱਛੇ ਇੰਨਾ ਲੜੇ, ਉਹਨਾਂ ਨੇ ਤਾਂ ਇੰਨੀ ਲੜਾਈ ਲੜੀ ਕਿ ਇਹਨਾਂ ਨੇ ਲੁੱਟ ਕੇ ਖਾ ਜਾਣਾ ਸਾਡੇ ਦੇਸ਼ ਨੂੰ, ਤੇ ਤੁਸੀਂ ਤੁਸੀਂ ਆਵਾਜ਼ਾਂ ਮਾਰਦੇ ਹੋ ਪ੍ਰਾਈਵੇਟ ਕੰਪਨੀਆਂ ਨੂੰ ਕਿ ਆ ਜਾਓ, ਇੱਥੇ ਆਓ, ਸਾਡੇ ਜਿਹੜੇ ਦੇ ਪੰਜਾਬ ਦੇ ਨਾਗਰਿਕ ਆ ਉਹਨਾਂ ਨੂੰ ਰੁਜ਼ਗਾਰ ਦਿਓ। ਤੁਸੀਂ ਇੱਥੇ ਜਿਹੜੇ ਸਰਕਾਰੀ ਅਦਾਰੇ ਆ ਉਹਨਾਂ ਦੀ ਗੱਲ ਕਿਉਂ ਨਹੀਂ ਕਰਦੇ ਕਿ ਅਸੀਂ ਸਰਕਾਰੀ ਅਦਾਰਿਆਂ ਵਿੱਚ ਆਪਣੇ ਲੋਕਾਂ ਨੂੰ ਰੁਜ਼ਗਾਰ ਦਿੰਦੇ ਆ? ਸਾਰੇ ਸਰਕਾਰੀ ਅਦਾਰੇ ਤਾਂ ਲਗਭਗ ਖਾਲੀ ਪਏ ਆ, ਇੰਨੀਆਂ ਇੰਨੀਆਂ ਸੀਟਾਂ ਉਹਨਾਂ ਵਿੱਚ ਖਾਲੀ ਪਈਆਂ, ਤੇ ਤੁਸੀਂ ਉਹਨਾਂ ਨੂੰ ਕਿਉਂ ਨਹੀਂ, ਉੱਥੇ ਕਿਉਂ ਸੀਟਾਂ ਨਹੀਂ ਭਰਦੇ? ਉੱਥੇ ਲੋਕਾਂ ਨੂੰ ਰੁਜ਼ਗਾਰ, ਮੁੰਡੇ ਕੁੜੀਆਂ ਨੂੰ ਰੁਜ਼ਗਾਰ ਕਿਉਂ ਨਹੀਂ ਦਿੰਦੇ? ਤੁਸੀਂ ਤਾਂ ਕਹਿੰਦੇ ਸੀ ਸਾਡਾ ਜਿਹੜਾ ਹਰਾ ਪੈਨ ਆ ਬੇਰੁਜ਼ਗਾਰਾਂ ਵਾਸਤੇ ਚੱਲੂਗਾ, ਪਰ ਚੱਲਿਆ ਚੁੱਲਿਆ ਤਾਂ ਕੋਈ ਨਹੀਂ। ਤਾਂ ਮੈਨੂੰ ਸਮਝ ਨਹੀਂ ਆਉਂਦੀ ਕਿ ਉਧਰੋਂ ਮੋਦੀ ਸਾਹਿਬ ਵਿਸ਼ਵ ਗੁਰੂ ਭਾਰਤ ਤੇ ਉਧਰੋਂ ਭਗਵੰਤ ਮਾਨ ਸਾਹਿਬ ਅਸੀਂ ਆਹ ਕਰਤਾ, ਆਹ ਕਰਤਾ, ਤੇ ਜਲੂਸ ਐ ਨਿਕਲ ਰਿਹਾ ਪੰਜਾਬ ਦਾ, ਭਾਰਤ ਦਾ।